ਮੈਨੂੰ ਲੈ ਚੱਲੋ ਘਰ, ਮੇਰਾ ਨਹੀਂ ਜੀ ਲੱਗਦਾ, ਕੈਨੇਡਾ ਨੂੰ ਅੱਗ ਲਾਓ, ਇਦਾਂ ਕਹਿਣਗੇ, ਅਸੀਂ ਨਹੀਂ ਜਾਣਾ ਕੈਨੇਡਾ। ਲੈ ਜਾਓ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲੰਘਾਈ ਹੈ, ਮਾਈਂਡ ਸੈੱਟ ਜਿਨ੍ਹਾਂ ਨੇ ਇੱਥੇ ਕਰ ਲਿਆ, ਉਹਨਾਂ ਨੂੰ ਅਮਰੀਕਾ ਲੈ ਜਾਓ, ਕਹਿਣਗੇ ਸਾਡੀ ਲਾਈਫ ਸੈੱਟ ਨਹੀਂ ਇੱਥੇ, ਸਾਨੂੰ ਤੇ ਘਰ ਲੈ ਕੇ ਜਾਓ, ਮੈਂ ਤੇ ਪਿੰਡ ਜਾਣਾ ਆਪਣੇ, ਮੈਂ ਤੇ ਪਿੰਡ 'ਚ ਰਹਿਣਾ। ਬੱਚੇ ਕਹਿੰਦੇ ਨੇ ਵੱਡਿਆਂ ਵੱਡਿਆਂ ਸੈਕਟਰਾਂ 'ਚ ਕੋਠੀਆਂ ਪਾਓ, ਮਾਈਂਡ ਕਹਿੰਦਾ ਨਹੀਂ, ਖੇਤ 'ਚ ਪਾਵਾਂਗੇ, ਇੱਥੇ ਹੀ ਲਾਈਫ ਸੈੱਟ ਹੈ। ਮਾਈਂਡ ਸੈੱਟ ਕਿੱਥੇ ਹੈ ਤੁਹਾਡਾ? ਹੁਣ ਇੱਕ ਉਹ ਹੈ ਜਿਹੜਾ ਸਾਈਕਲ ਤੇ ਮਾਈਂਡ ਸੈੱਟ ਕਰਕੇ ਬੈਠਾ, ਇੱਕ ਤਾਂ ਜਹਾਜ਼ ਤੇ ਵੀ ਨਹੀਂ ਹੁੰਦਾ। ਤੁਹਾਨੂੰ ਲੱਗਦਾ ਹੈ ਜਹਾਜ਼ ਖੁਸ਼ ਕਰ ਦੇਗਾ? ਨਹੀਂ ਕਰ ਸਕਦਾ। ਗੱਡੀ ਖੁਸ਼ ਕਰ ਦੇਗੀ? ਗੱਡੀ ਖੜੀ ਰਹਿੰਦੀ, ਮਹੀਨੇ ਕੁ ਬਾਅਦ ਕੱਪੜਾ ਵੀ ਨਹੀਂ ਮਾਰਦਾ ਉੱਤੇ, ਕਦੇ ਨਹੀਂ ਖੁਸ਼ ਹੋਇਆ। ਜਿੰਨੇ ਖੁਸ਼ ਨਹੀਂ ਹੋਣਾ ਉਹਨੇ ਜਹਾਜ਼ ਤੋਂ ਵੀ ਨਹੀਂ ਹੋਣਾ, ਜਿੰਨੇ ਹੋਣਾ ਹੈ ਨਾ ਉਹ ਸਾਈਕਲਾਂ ਤੋਂ ਵੀ ਖੁਸ਼ ਹੋ ਜਾਂਦੇ ਨੇ। ਨਵਾਂ ਸਾਈਕਲ ਆ ਗਿਆ, ਬੜਾ ਨਜ਼ਾਰਾ ਆ ਗਿਆ, ਉਹਨੂੰ ਸਮਝ ਹੈ। ਕਈਆਂ ਦੇ ਛੱਪਰੀਆਂ 'ਚ ਮਾਈਂਡ ਸੈੱਟ ਸੀ। ਹੇਮੇ ਵਰਗਿਆਂ ਕੋਲ ਗੁਰੂ ਅਰਜਨ ਦੇਵ ਜੀ ਆਪ ਗਏ, ਕਹਿੰਦੇ ਹੇਮਿਆ ਬੜਾ ਨਜ਼ਾਰਾ ਆਇਆ। ਕਹਿੰਦਾ ਮਹਾਰਾਜ ਏਡੇ ਏਡੇ ਮਹਿਲਾਂ ਵਾਲੇ ਸੱਦਦੇ ਤੁਹਾਨੂੰ ਮੇਰੀ ਛੱਪਰੀ 'ਚ। ਕਹਿੰਦੇ ਜਿਹੜਾ ਤੇਰੇ ਕੋਲ ਸਕੂਨ ਹੈ ਨਾ ਉਹ ਕਿਸੇ ਕੋਲ ਨਹੀਂ। ਰੱਜੀ ਰੂਹ ਹੈ ਤੂੰ, ਤੂੰ ਰੱਜਿਆ ਹੋਇਆ ਹੈ। ਰਾਜਾ ਕਿਹਨੂੰ ਕਹਿੰਦੇ ਨੇ? ਜਿਹੜਾ ਰੱਜਿਆ ਹੋਵੇ। ਰਾਜਾ ਰੱਜਿਆ ਹੋਇਆ ਹੁੰਦਾ ਜਿਹੜਾ। ਤੇ ਜਿਹੜੇ ਭੁੱਖੇ ਹੀ ਤੁਰੇ ਫਿਰਨ ਰਾਜੇ ਨਹੀਂ ਹੁੰਦੇ, ਰੱਜਿਆ ਬੰਦਾ ਰਾਜਾ ਹੁੰਦਾ ਹੈ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਪਾਟੇ ਕੱਪੜੇ ਝੌਂਪੜੀ 'ਚ ਰਹਿੰਦਾ, ਜਾਤ ਨਾ ਪੱਤ ਨਾ ਆਦਰੋ ਧਿਆਨ ਪਰਮਿੰਨਾ। ਜਾਤ ਨਹੀਂ ਚੰਗੀ, ਪੱਤ ਇੱਜ਼ਤ ਨਹੀਂ ਬਹੁਤੀ, ਉਹ ਜੰਗਲਾਂ 'ਚ ਫਿਰਦਾ ਹੈ। ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ। ਸਾਕ ਸੰਬੰਧੀ ਕੋਈ ਨਹੀਂ, ਮਿੱਤਰ ਦੋਸਤ ਕੋਈ ਨਹੀਂ, ਰੂਪ ਚੰਗਾ ਕੋਈ ਨਹੀਂ, ਪਰ Akal ਹੋਵੇ ਰਾਜਾ ਸਗਲੀ ਸ੍ਰਿਸ਼ਟ ਕਾ, ਸਾਰੀ ਦੁਨੀਆ ਦਾ ਰਾਜਾ ਹੈ। ਹਰ ਨਾਮ ਮਨ ਭਿੰਨਾ, ਇਹਦਾ ਮਨ ਭਿੱਜਿਆ ਹੋਇਆ ਹੋਵੇ ਗਿਆਨ ਨਾਲ, Akal ਨਾਲ, ਕਹਿੰਦੇ ਰਾਜਾ ਹੈ। ਰੱਜ ਜਾਓ ਤੇ ਰਾਜੇ ਹੋ, ਮਾਈਂਡ ਸੈੱਟ ਕਰੋ। ਭਰਾਵੋ ਭੁਲੇਖਾ ਹੈ, ਬਾਹਰ ਕੁਝ ਸੈੱਟ ਕਰਨਾ ਪੈਣਾ, ਇਹਨੂੰ ਸੈੱਟ ਕਰਨਾ ਪੈਣਾ। ਜਿੱਦਣ ਮਰਜ਼ੀ ਕਰ ਲਈ, India 'ਚ ਰਹਿ ਕੇ ਕਰ ਲੈ, ਚਾਹੇ ਅਮਰੀਕਾ ਜਾ ਕੇ ਕਰ ਲੈ, ਕਰਨਾ ਮਾਈਂਡ ਸੈੱਟ ਪੈਣਾ। ਲਾਈਫ ਸੈੱਟ ਹੋ ਜਾਂਦੀ ਉਦਣ ਹੀ। ਧੀ ਹੈ, ਮਾਈਂਡ ਸੈੱਟ ਹੈ, ਲਾਈਫ ਸੈੱਟ ਹੈ। ਹਾਏ ਓਏ ਪੁੱਤ ਨਹੀਂ ਹੋਇਆ, ਮਾਈਂਡ ਸੈੱਟ ਨਹੀਂ ਹੋ ਰਿਹਾ, ਲਾਈਫ ਸੈੱਟ ਨਹੀਂ ਹੋ ਰਹੀ। ਕੋਈ ਬੱਚਾ ਨਹੀਂ, ਮਾਈਂਡ ਸੈੱਟ ਹੈ, ਕੋਈ ਗੱਲ ਨਹੀਂ, ਨਜ਼ਾਰੇ ਲਵਾਂਗੇ। ਪਰਮਾਤਮਾ ਨੇ ਕਿਹਾ ਓਏ ਤੂੰ ਘੁੰਮ ਫਿਰ ਸਾਰੀ ਦੁਨੀਆ, ਫਿਰ ਪੈਸਾ ਹੈਗਾ ਆਪਣਾ, ਖਾਵਾਂਗੇ ਪੀਵਾਂਗੇ, ਦੋਵੇਂ ਜੀ ਇੱਕ ਦੂਜੇ ਦਾ ਸਹਾਰੇ ਬਣਾ ਰਹਾਂਗੇ। ਲੈ ਇਹਨੇ ਮਾਈਂਡ ਸੈੱਟ ਕਰ ਲਿਆ, ਇਹਦੀ ਲਾਈਫ ਸੈੱਟ ਹੈ। ਪਰ ਇੱਕ ਦੇ ਮਾਈਂਡ 'ਚ ਇੱਕ ਚੀਜ਼ ਘੁੰਮੀ ਜਾਂਦੀ ਹੈ, ਉਹਦਾ ਮਾਈਂਡ ਸੈੱਟ ਨਹੀਂ ਹੋ ਰਿਹਾ, ਉਹਦੀ ਲਾਈਫ ਵੀ ਸੈੱਟ ਨਹੀਂ ਹੋ ਰਹੀ। ਤੁਹਾਨੂੰ ਮਾਈਂਡ ਸੈੱਟ ਕਰਨਾ ਪੈਣਾ, ਕਿਤੇ ਨਾ ਕਿਤੇ ਖਿਲਾਰ ਲਓ, ਮਾਈਂਡ ਸੈੱਟ ਕਰ ਲਓ। ਮੈਨੂੰ ਪਰਸੋਂ ਚੌਥੇ ਇੱਕ ਬੰਦਾ ਰੋਣ ਲੱਗ ਪਿਆ, ਮੈਂ Parmeshardwar ਖੜਾ, ਮੈਨੂੰ ਕਹਿੰਦਾ Bhai ਸਾਹਿਬ ਜੀ ਸਾਰੀ ਜ਼ਿੰਦਗੀ ਕਿਰਾਇਆਂ ਤੇ ਕੱਟਤੀ, ਸਾਰੀ ਜ਼ਿੰਦਗੀ ਕਿਰਾਇਆਂ ਤੇ ਰਵਾਂਗੇ, ਰੋਣ ਲੱਗ ਪਿਆ। ਮੈਂ ਕਿਹਾ ਮੈਂ ਤੇ ਆਪ ਕਿਰਾਏ ਤੇ ਰਹਿਣਾ, ਜਗ੍ਹਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੈ, ਤੇਰਾ ਘਰ ਕਿਹਦੇ ਨਾਂ ਹੈ ਭਲਾ? ਕਹਿੰਦਾ ਫਲਾਣੇ ਮਾਲਕ ਦੇ। ਮੈਂ ਕਿਹਾ ਮੇਰੇ ਵਾਲਾ ਗੁਰਦੁਆਰੇ ਦੇ ਨਾਂ ਹੈ।
ਮੈਂ ਆਪ ਕਰਾ ਕੇ ਆਇਆ ਯਾਰ। ਮੈਂ ਆਪਣੀ ਜਿੰਨੀ ਜਾਇਦਾਦ 37 32 ਕਿੱਲੇ ਮੈਂ ਗੁਰੂ ਗ੍ਰੰਥ